ਦਾਰੇ ਕੋਲ ਆਏ ਆ। ਹੈ ਨਹੀਂ, ਹੈਮਤੂ ਨੂੰ ਕੱਢੋ, ਹੈਮਤੂ ਨੂੰ, ਹੈਮਤੂ ਨੂੰ। ਆਹੋ, ਇੱਧਰ ਹੋਣਾ ਇਹਨਾਂ ਕੀ ਹੋਣਾ ਆ।
ਇੰਨਾ ਕੁ ਹੀ ਹੋਣਾ, ਇਹਨਾਂ ਕੀ ਹੋਣਾ ਇਹਨਾਂ।
ਕੁੰਡਾ ਲਾ ਦੇ, ਕੁੰਡਾ ਲਾ ਦੇ। ਆਹੋ, ਇੱਧਰ ਹੋਣਾ, ਇੱਧਰ। ਖੋਲ ਕੁੰਡਾ। ਚੱਲੇ, ਤੂੰ ਹੀ ਜਾਂਦਾ, ਤੂੰ ਹੀ ਜਾਂਦਾ ਹੁੰਦਾ ਮੋਹਰੇ।
ਅਰੇ ਹੈਪੀ ਆਂਟੀ ਜੀ, ਸਤਿ ਸ੍ਰੀ ਅਕਾਲ। ਹੋਰ ਆਂਟੀ ਜੀ?
ਇਹਨੂੰ ਅਸੀਂ ਲੱਭੀ ਜਾਂਦੇ ਆ।
ਦਾਰਾ ਉੱਥੇ ਤਾਂ ਨਹੀਂ ਗਿਆ ਬੱਲੀ ਉੱਥੇ ਫਲੋਰ? ਮੈਨੂੰ ਲੱਗਦਾ ਸ਼ਾਂਤਾ ਨੇ ਆਉਣਾ, ਉੱਥੇ ਗਿਆ।
<laughs>
ਹੈਂ? ਨਹੀਂ, ਸਵੇਰੇ ਤਾਂ ਸਾਡੇ ਕੋਲ ਸੀ।
ਇੱਕ ਬੰਦਾ ਅੜ ਕੇ ਹੈਮਤੂ ਨੂੰ ਲੈ ਲਿਆ। ਠੀਕ ਹੈ, ਹੈਮਤੂ ਆ ਗਿਆ। ਹਾਂ ਵੀ ਵਿਸ਼ਾਲੇ, ਕੁੱਤੇ ਖਾਣੀ ਕਰ ਪਹਿਲਾਂ ਇਹਦੀ।
ਹਾਂਜੀ, ਚੱਕ ਹਾਂਜੀ, ਚੱਕ ਲਿਆਂਦਾ ਝੋਲਾ, ਲੁਕਿਆ ਸੀਗਾ।
ਆਹੋ, ਇਹ ਲੁਕਿਆ ਆਈ। ਆਹ ਦੇ, ਆਹ ਦੇ, ਇਹਨੇ ਕੁੱਕੜੀਆਂ ਰੱਖੀਆਂ ਚਾਚਾ ਸ਼੍ਰੀ ਨੇ।
ਓ ਮਹਾਰਾਜ,
ਆਹ ਜਿਹੜਾ ਬੈਠਾ, ਆਹ ਦੇ ਕੋਠੇ ਤੇ, ਆਹ ਦੇ ਉੱਪਰ।
ਕੁਕੜੀਆਂ ਦੇਖ ਕੇ ਆਉਂਦੇ ਕਿੱਥੇ ਰੱਖੀਆਂ।
ਹੈਮਤੂ, ਦੱਸ ਇਸ਼ਾਰਾ ਕਰਕੇ ਕਿੱਥੇ ਆ?
ਉਹ ਉੱਪਰ ਆ ਜੀ ਸਿਖਰ ਤੇ।
ਹਾਂ, ਉਹ ਤਰ ਕਬੂਤਰ ਕੋਠੀ, ਕੋਠੀ ਦੇ ਉੱਪਰ ਸਿਖਰ।
ਕੁਕੜੀਆਂ ਦੇਖਣੀਆਂ।
ਤਿੰਨ ਸੌ ਕੁੱਕੜੀਆਂ ਰੱਖੀਆਂ ਆ, ਤਿੰਨ ਸੌ।
ਕਿੰਨੀਆਂ? ਉਹ ਤਿੰਨ ਸੌ ਕੁੱਕੜੀਆਂ ਰੱਖੀਆਂ ਹੈ। ਤਿੰਨ ਸੌ ਕੁੱਕੜੀਆਂ ਦੇ ਮਾਲਕ ਬੈਠੇ ਆ।
ਅਗਲਾ ਦੇਖ।
ਚੇਅਰ ਤੇ। ਆਹੋ, ਤਿੰਨ ਸੌ ਕੁੱਕੜੀਆਂ ਦੇ ਮਾਲਕ ਬੈਠੇ ਆ ਚੇਅਰ ਤੇ।
ਇਹ ਦੇਖੋ ਜੀ, ਵੀਹ ਸਾਲ ਸਾਈਪ੍ਰੈਸ ਚਲਾਏ ਆ, ਆ ਕੇ ਇਹਨੇ ਕੀ ਕੀਤੀਆਂ
ਹਾਂ, ਗਰੀਸ ਵੀ, ਗਰੀਸ ਵੀ
ਕੁਕੜੀਆਂ ਰੱਖ ਲਈਆਂ।
ਇਹ ਹੁਣ ਜੀ ਦੇਖੋ ਵੀਹ ਸਾਲ ਲਾ ਕੇ ਆ ਦੇਖੋ ਬੈਠੇ ਆ ਜੀ,
ਹਾਂ
ਤਿੰਨ ਸੌ ਕੁਕੜੀਆਂ ਦੇ
ਹਾਂ,
ਕੋਠੀ ਪਾਈ ਉਹ
ਮਾਲਕ,
ਐਡੀ ਕੋਠੀ ਆ ਚਾਚੇ ਕਹਿੰਦੇ ਕੋਠੀ ਪਈ ਆ।
ਬੜੀ ਵਧੀਆ ਜੀ। ਉੱਪਰ ਜੀ ਰੱਖੀਆਂ ਜੀ ਕੁੱਕੜੀਆਂ।
ਕੁੱਕੜੀਆਂ, ਤਿੰਨ ਸੌ ਕੁੱਕੜੀਆਂ ਦੇ ਮਾਲਕ ਬੈਠੇ ਆ।
ਤਿੰਨ ਸੌ ਕੁਕੜੀਆਂ ਦੇ ਮਾਲਕ ਦੇ ਨਾ ਚੱਕਰ ਲੱਗੇ ਨੇ ਉੱਤੇ ਬਹਿ ਕੇ।
ਛਿੱਤਰ ਲਾ ਲੈਣਾ ਤਿੰਨਾਂ ਚੌਹਾਂ ਦਿਨਾਂ ਲਈ।
ਹਾਂ, ਆ ਦੇਖੋ ਜੀ, ਬਾਹਰ ਜਾ ਜਾ ਕੇ ਬਾਲ ਅੜਾ ਲੈ ਅੱਗੇ।
ਇਹ ਨਿਸ਼ ਇਹ ਨਿਸ਼ਾਨੀ ਆ ਸਭ ਤੋਂ ਪੈਸਾ ਜ਼ਿਆਦਾ ਹੋਣ ਦੀ ਪਿੰਡ ਦੇ ਵਿੱਚੋਂ।
ਤੁਸੀਂ ਭਰਾਏ ਉੱਥੇ, ਹੁਣ ਮੈਂ ਭਰਾਉਣੇ ਚਾਰੇ।
ਇਹਨਾਂ ਦੇਖੋ, ਇਹਨਾਂ ਨੇ ਇੰਨੀ ਠੰਡ ਲਾਈ, ਜਰਾਬਾਂ ਪਾਈਆਂ ਆ।
ਚਾਚਾ, ਕੁਕੜੀਆਂ ਦੇਖਣੀਆਂ, ਚੱਲ ਸਾਨੂੰ ਦਿਖਾ ਕੁਕੜੀਆਂ।
ਆਹੋ, ਆਹ ਇਹਨਾਂ ਨੂੰ ਇੰਨੀ ਠੰਡ ਲੱਗਦੀ ਹੈ, ਗਰਮੀਆਂ ਪਾਈਆਂ, ਲੋਹੜੇ ਦੀ ਧੁੱਪ ਆ।
ਚਾਚੂ, ਕੁਕੜੀਆਂ ਦਿਖਾਓ।
ਕੁੱਕੜੀਆਂ ਦੇਖਣੀਆਂ, ਕੁੱਕੜੀਆਂ ਦਿਖਾ ਲਓ ਕਹਿੰਦੇ।
ਬਾਹਰੋਂ ਲੈ ਕੇ ਆਏ ਕੁਕੜੀਆਂ ਇਹ
ਕੁੱਕੜੀਆਂ ਨਹੀਂ ਦਿਖਾ,
ਹਾਂ, ਸਾਈਪ੍ਰੈਸ
ਸਾਈਪ੍ਰੈਸ ਚੋਂ,
ਕੁੱਕੜੀਆਂ ਨਹੀਂ ਦਿਖਾਲਣੀਆਂ।
ਚ
ਹੁਣ ਨਜ਼ਰ ਲੱਗ ਜਾਣੀ ਇਹਨੂੰ।
ਆਹੋ, ਨਜ਼ਰ ਲੱਗ ਜਾਣੀ।
ਕਿਸੇ ਦਿਨ ਇਹਨੂੰ ਸੱਦ ਕੇ ਇਹਦੀ ਕਿਸੇ ਦਾ ਵੀਡੀਓ ਬਣਾ।
ਹਾਂ
ਏਅਰਪੋਰਟ ਤੇ ਇਹਨਾਂ ਦੀ ਕੁੱਕੜੀਆਂ ਖੁੱਲ ਗਈਆਂ। ਮੋਦੀ ਦੇ ਇਹਨਾਂ ਦੇ ਐਕਸ਼ਨ ਕੀਤਾ ਆ।
ਹਾਂ,
ਹਾਂ, ਉੱਥੇ ਸਾਰੇ ਕਮਲੇ ਹੋ ਗਏ।
ਇਹਨੀ ਕਿਹਾ ਮੋਦੀ ਹੋਣੀ ਵੀ ਤੁਸੀਂ ਆਪਣੀ ਜਰਾਬਾਂ ਪਾ ਕੇ ਹੀ ਰੱਖਣੀ।
ਤੁਸੀਂ ਆਪਣੀ ਅਰੇ ਉਹ ਨਹੀਂ ਕਿਹਾ ਤਾਂ ਰੱਬਾ ਪਾ ਕੇ।
ਨਿਆਣਿਆਂ ਨੂੰ ਕਹਿੰਦੀ ਮਿੱਟੀ 'ਚ ਖੇਡੋ, ਉਹਦੇ ਟਰਾਲੇ ਲੱਗੇ, ਉਹ ਉਹਨਾਂ ਦੀ ਵੀਡੀਓ ਬਣਾ, ਉਹਦੇ ਟਰਾਲੇ ਲੱਗੇ ਲੱਗੇ ਉੱਪਰ।
ਇਹਨਾਂ ਨੂੰ ਕਿਸੇ ਕੋਈ ਬਾਲ ਕਟਾਉਣ ਦੀ ਲੋੜ ਨਹੀਂ ਪੈਂਦੀ, ਘੱਲੇ ਘੱਲੇ ਹੁੰਦੀਆਂ।
ਆਹ ਦੇ, how are you?
ਉਹ ਪੰਜਾਬੀ ਬੋਲਦਾ ਹੁਣ ਉਹ।
ਸਹੀ ਆ, ਪੰਜਾਬੀ ਬੋਲਦਾ ਹੁਣ, ਸਹੀ ਆ। ਆਹ ਦੇ, ਤੇ ਅਸਲੀ ਟਾਈਗਰ ਤਾਂ ਇੱਧਰ ਖੇਲਦਾ। How are you? ਖੇਲਣ 'ਚ ਬਿਜੀ ਆ, ਖੇਲਣ 'ਚ ਬਿਜੀ ਆ।
ਹੋਰ ਬਾਲਟੀ ਮਾਰੇ ਛੱਡ ਕੇ।
ਹੈ ਜਾ ਹੈਮਤੂ, ਦੱਸ ਕੋ ਚਾਚੇ ਨੂੰ।
ਚਾਚੇ ਨੇ ਕੀ ਦੱਸਣਾ, ਚਾਚੇ ਨਿਆਣੇ ਦੇਖੋ ਸਾਈਪ੍ਰੈਸ ਤੋਂ ਆ ਕੇ ਖੇਡਣ ਲੱਗੇ ਆ ਮਿੱਟੀ ਦੇ ਵਿੱਚ, ਬੜੇ ਨਜ਼ਾਰੇ ਆ।
ਹਾਂ ਸਾ ਹੋਰ ਹੋਰ ਸਾਈਪ੍ਰੈਸ 'ਚ ਮਿੱਟੀ ਖਤਮ ਹੋ ਗਈ ਸੀ। ਸਾਈਪ੍ਰੈਸ 'ਚ ਮਿੱਟੀ ਨਹੀਂ ਮਿਲ ਰਹੀ ਸੀ।
ਇਹਨੀ ਬਾਹਰ ਦੇ ਵੀਹ ਸਾਲ ਸਾਈਪ੍ਰੈਸ ਚਲਾਏ, ਹੁਣ ਇੱਥੇ ਸਿਕਿਉਰਿਟੀ ਗਾਰਡ ਕੀਤੇ ਆ।
ਹੁਣ ਇਹ ਕੁੱਕੜੀਆਂ ਸਿਕਿਉਰਿਟੀ ਗਾਰਡ ਹੈ। ਤੂੰ ਅੱਗੇ
ਚਾਚਾ, ਕਦੇ ਔੜ ਕੇ ਥੱਲੇ ਨਾ ਆ ਜਾਵੇ ਕੁਕੜੀ।
ਅੜ ਕੇ ਥੱਲੇ ਨਾ। ਹੈਂ?
ਇਹਨੇ ਮੈਂ ਜੇ ਤਿੰਨ ਸੌ ਕੁੱਕੜੀ ਰੱਖੀ, ਇਹਨੇ ਖੁੱਡਾ ਰੜਾ ਕੇ ਲੈ ਜਾਵੇ।
ਨੇਰੀ ਚੱਲੇ, ਗੁੱਡਾ ਇੱਕ ਸਾਈਡ ਨੂੰ ਹੋਵੇ ਕੁੱਕੜੀਆਂ
ਬਣਾਉਣਾ ਜੱਟ ਚੜਾਤੀ ਬਾਕੀ ਦੀ ਕੋਠੇ ਤੇ।
ਚੜਾਤੇ। ਉਹ ਚਾਚਾ ਉਹ ਹੋਰ ਖੁੱਡਾ ਇੱਕ ਹੋਰ ਬਣਿਆ ਜਾਊਗਾ ਹੁਣ।
ਖੁੱਡਾ ਚੜਾਤੀ ਐ, ਇੱਟ ਚੜਾਤੀ ਸਾਰੇ, ਹੁਣ ਖੁੱਡਾ ਬਣਾਉਣਾ ਇੱਕ ਹੋਰ।
ਚਲੋ।
ਡੇਢ ਸੌ ਹੋਰ ਆਉਣਾ ਨਾ।
ਹਾਂ।
ਮੈਂ ਜਾਂ ਧੁੱਪੇ ਨਾ ਬੈਠਿਆ ਕਰ।
ਬਾਹਰਲੀ ਸਾਈਪ੍ਰੈਸ ਚ ਹੋਣਾ ਜਾਨਵਰ।
ਹੈ।
ਜਿੱਦਣ ਚਾਚਾ ਆਇਆ ਸੀ ਬਾਹਰੋਂ, ਇੰਨਾ ਸੁਨੱਖਾ ਸੀ ਨਾ, ਧੁੱਪੇ ਬੈਠ ਬੈਠ ਕੇ ਰੰਗ ਕਾਲਾ ਕਰ ਲਿਆ।
ਆ ਹੁਣ ਦੇਖ ਲਓ। ਹੋਰ ਹੋਰ ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿਆ ਕਰੀਏ ਭਰਾ।